Amritsar ਸਬਜ਼ੀ ਮੰਡੀ ਦੇ Aarthi Association ਵੱਲੋਂ Amritsar ਦੇ DC ਨੂੰ ਸਬਜ਼ੀ ਮੰਡੀ ਵਿੱਚ ਫੈਲੀ ਗੰਦਗੀ ਅਤੇ ਗੰਦੇ ਪਾਣੀ ਦੀ ਸਮੱਸਿਆ ਦੇ ਸਬੰਧ ਵਿੱਚ ਮੰਗ ਪੱਤਰ ਦਿੱਤਾ ਗਿਆ। ਇਸ ਮੌਕੇ ਤੇ ਰਾਜਦੀਪ ਸਿੰਘ ਉੱਪਲ ਦਾ ਕਹਿਣਾ ਹੈ ਕਿ ਅਸੀਂ ਅੱਜ DC ਸਾਹਿਬ ਨੂੰ ਮਿਲੇ ਹਾਂ ਅਤੇ ਮੰਡੀ ਵਿੱਚ ਗੰਦਗੀ ਨੂੰ ਲੈ ਕੇ ਆ ਰਹੀਆਂ ਮੁਸ਼ਕਲਾਂ ਦੇ ਸਬੰਧ ਵਿੱਚ ਮੰਗ ਪੱਤਰ ਦਿੱਤਾ ਹੈ।
ਅੱਜ ਅਸੀਂ DC ਸਾਹਿਬ ਕੋਲ ਆਏ ਸੀਗੇ Amritsar Fruit and Vegetable Merchant Association ਵੱਲੋਂ ਔਰ ਅਸੀਂ ਇੱਕ 10-12 ਪੁਆਇੰਟਸ ਦਾ ਮੰਗ ਪੱਤਰ ਲੈ ਕੇ ਆਏ ਸੀਗੇ, ਜਿਹਦੇ ਅੰਦਰ ਮੇਰੇ ਖਿਆਲ ਮੈਂ ਅੱਜ ਬਹੁਤ ਖੁਸ਼ੀ ਨਾਲ ਕਹਿ ਸਕਦਾ ਵਾਂ ਕਿ ਅਸੀਂ ਬਹੁਤ ਹੀ ਚੰਗੇ ਮਾਹੌਲ ਦੇ ਅੰਦਰ ਇੱਕ ਇੱਕ ਪੁਆਇੰਟ ਦੇ ਉੱਤੇ ਡਿਟੇਲਡ ਡਿਸਕਸ਼ਨ ਕੀਤੀ ਹੈ ਜੀ, ਰਿਜ਼ਲਟ ਓਰੀਐਂਟਡ ਡਿਸਕਸ਼ਨ ਕੀਤੀ ਹੈ। ਟਾਈਮ ਫਰੇਮਸ DC ਸਾਹਿਬ ਨੇ ਸਾਰੇ ਅਫਸਰ ਸਾਹਿਬਾਨ ਬੁਲਾ ਕੇ ਸਾਡੀ ਗੱਲ ਵੀ ਸੁਣੀ ਹੈ, ਉਹਨਾਂ ਦੀ ਵੀ ਗੱਲ ਸੁਣੀ ਹੈ ਔਰ ਇੱਕ ਰਿਜ਼ਲਟ ਓਰੀਐਂਟਡ ਸਾਨੂੰ ਅਪਰੋਚ ਦੇ ਨਾਲ ਉਹਨਾਂ ਨੇ ਅਸ਼ੋਰ ਕਰਾਇਆ ਹੈ ਕਿ ਕੀ ਕੀ ਕੰਮ ਹੋਣਗੇ। ਉੱਥੇ ਟਾਇਲਟਸ ਦੀ ਪ੍ਰੋਬਲਮ ਹੈ, ਉਹਨਾਂ ਨੇ ਇਮੀਡੀਏਟਲੀ ਟਾਇਲਟਸ ਲਗਵਾਉਣ ਦੀ ਇੰਸਟਰਕਸ਼ਨਸ ਦੇ ਦਿੱਤੀਆਂ ਨੇ। ਵਾਟਰ ਲੌਗਿੰਗ ਜਿਹੜੀ ਅਸੀਂ ਪਿਛਲੇ ਦਿਨਾਂ ਦੇ ਅੰਦਰ ਅਸੀਂ ਦੇਖ ਰਹੇ ਹਾਂ, ਉਹਨਾਂ ਨੇ ਆਪਣੀ ਪੂਰੀ ਟਾਸਕ ਫੋਰਸ ਅਪਾਇੰਟ ਕਰ ਦਿੱਤੀ ਹੈ। ਉਹਦੇ ਅੰਦਰ ਵਾਟਰ ਜਿਹੜਾ ਹੈ, ਜੇ ਉਹਦੇ ਅੰਦਰ ਸੀਵਰੇਜ ਅੰਦਰ ਨਹੀਂ ਵੀ ਜਾ ਰਿਹਾ ਤੇ ਸਕਸ਼ਨ ਮਸ਼ੀਨਸ ਲੈ ਕੇ ਉੱਥੋਂ ਵਾਟਰ ਕੱਢਿਆ ਜਾਏਗਾ ਔਰ ਲੌਂਗ ਟਰਮ ਉਹਦਾ ਜਿਹੜਾ ਹੈਗਾ ਸੋਲੂਸ਼ਨ ਵੀ ਉਹਨਾਂ ਨੇ ਕੱਢਿਆ ਹੈ। ਕੁਝ ਪ੍ਰੋਬਲਮਸ ਜ਼ਰੂਰ ਹੈ ਜਿਹੜੀਆਂ ਕੰਸਟਰਕਸ਼ਨ ਰਿਲੇਟਡ ਹੈਗੀਆਂ ਨੇ because of the army's this thing, ਉਹ ਵੀ ਸਾਨੂੰ ਉਹਨਾਂ ਨੇ ਸਮਝਾਇਆ ਹੈ ਔਰ ਅਸੀਂ ਉਹਨਾਂ ਦੇ ਨਾਲ ਸਹਿਮਤ ਹੈਗੇ ਹਾਂ ਕਿ ਜਿਹੜੇ ਕੁਝ ਅੰਡਰ ਦੀ ਵੋਡਾ ਐਕਟ ਨਹੀਂ ਕੰਮ ਹੋ ਸਕਦੇ, ਉਹ ਕੰਮ ਕਿਸੇ ਲੇਟਰ ਸਟੇਜ ਤੇ ਅਸੀਂ ਸੈਂਟਰਲ ਗਵਰਨਮੈਂਟ ਨਾਲ ਵੀ ਆਪਣੀ ਡੈਲੀਗੇਸ਼ਨ ਲੈ ਕੇ ਜਾਵਾਂਗੇ, ਉਹਨਾਂ ਨੂੰ ਵੀ ਰਿਪਰੈਜ਼ੈਂਟ ਕਰਾਂਗੇ। ਔਰ ਅੱਜ ਇੱਕ ਬਹੁਤ ਹੀ ਫਰੂਟਫੁਲ ਮੀਟਿੰਗ ਹੋਈ ਹੈ, ਜਿਹਦੇ ਅੰਦਰ ਅਗਲੇ 2-3 ਦਿਨਾਂ ਦੇ ਅੰਦਰ ਤੁਹਾਨੂੰ ਸੁਧਾਰ ਹੁੰਦੇ ਨਜ਼ਰ ਆਉਣਗੇ। ਅਸੀਂ ਬਹੁਤ ਬਹੁਤ ਧੰਨਵਾਦ ਹਾਂ DC ਮੈਡਮ ਦਾ ਔਰ ਸਾਰੇ ਅਫਸਰ ਸਾਹਿਬਾਨ ਦਾ, ਜਿਨ੍ਹਾਂ ਨੇ ਸਾਡੀ ਗੱਲ ਸੁਣੀ ਹੈ ਔਰ ਸੁਣਨ ਤੋਂ ਇਲਾਵਾ ਅੱਜ ਗੱਲਾਂ ਦੇ ਉੱਤੇ ਉਹਨਾਂ ਨੇ ਅਮਲ ਕੀਤਾ ਹੈ ਔਰ ਸਾਨੂੰ ਅਸ਼ੋਰ ਕੀਤਾ ਹੈ ਕਿ ਇਹ ਕੰਮ ਹੋ ਜਾਣਗੇ ਜੀ।
ਸਰ, ਮੰਡੀ ਵਿੱਚ ਸਫਾਈ ਦੀ ਵਿਵਸਥਾ ਕਿਉਂ ਨਹੀਂ ਨਜ਼ਰ ਆਉਂਦੀ? ਕਿਉਂਕਿ ਮੰਡੀ ਦੇ ਸਫਾਈ ਦਾ ਠੇਕਾ ਤਾਂ ਮਿਲਿਆ ਹੋਇਆ ਕਿਸੇ ਨਾ ਕਿਸੇ
ਇਹ ਜਿਹੜਾ ਸਫਾਈ ਦਾ ਵੀ ਠੇਕਾ ਦੀ ਡਿਸਕਸ਼ਨ ਹੋਈ ਹੈ ਜੀ।
ਪਰ ਉੱਥੇ ਸਫਾਈ ਕਿਉਂ ਨਹੀਂ ਹੈ?
ਠੇਕੇਦਾਰ ਨੂੰ ਵੀ ਉਹਨਾਂ ਨੇ ਇਸ ਗੱਲ ਦੇ ਉੱਤੇ ਕਾਲ ਵੀ ਕੀਤਾ ਹੈ ਔਰ ਅਸ਼ੋਰ ਵੀ ਕਰਾਇਆ ਗਿਆ ਕਿ ਜਿਹੜੀ ਇਹਦੀ, ਦੇਖੋ, ਸਫਾਈ ਬਾਰਿਸ਼ ਦੇ ਮੌਸਮ ਦੇ ਅੰਦਰ ਬਾਰਿਸ਼ ਦਾ ਪਾਣੀ ਜਿਹੜਾ ਰੁਕ ਜਾਂਦਾ ਨਾ ਜੀ, ਉਹਦੇ ਕਰਕੇ ਪ੍ਰੋਬਲਮ ਆ ਰਹੀ ਹੈ।
ਬਾਰਿਸ਼ ਦਾ ਪਾਣੀ ਕੱਢਣ ਵਾਸਤੇ ਸਾਡਾ ਸਭ ਤੋਂ ਪਹਿਲੇ ਮੁੱਦਾ ਸੀਗਾ ਕਿ ਉੱਥੇ ਬਾਰਿਸ਼ ਦਾ ਪਾਣੀ ਨਾ ਆਏ, because ਬਾਰਿਸ਼ ਦੇ ਪਾਣੀ ਦੇ ਨਾਲ ਬਹੁਤ ਵਾਟਰ ਬੋਰਨ ਡਿਜ਼ੀਜ਼ਸ ਆ ਜਾਣਗੀਆਂ।
ਪੌਂਡ ਬਣੇ ਹੋਏ ਹੈ, ਛੱਪੜ ਬਣੇ ਹੋਏ ਜੀ।
ਹਾਂਜੀ, ਪੌਂਡ ਬਣੇ ਹੋਏ ਨੇ, ਛੱਪੜ ਬਣੇ ਹੋਏ ਨੇ। ਉਹ ਛੱਪੜ ਔਰ ਪੌਂਡ ਕਢਵਾਉਣ ਵਾਸਤੇ ਹੀ ਅਸੀਂ ਅੱਜ ਆਏ ਸੀਗੇ ਔਰ ਉਸ ਛੱਪੜ ਔਰ ਪੌਂਡ ਕਢਵਾਏ ਜਾਣ ਲੱਗੇ ਨੇ, ਅੱਜ ਤੋਂ ਹੀ ਕਢਵਾਏ ਜਾਣ ਲੱਗੇ ਨੇ। ਔਰ ਉਸ ਤੋਂ ਇਲਾਵਾ ਉੱਥੇ ਅਸੀਂ ਰਿਕੁਐਸਟ ਕੀਤੀ ਹੈ ਕਿ ਉੱਥੇ ਡੇਲੀ ਫੋਗਿੰਗ ਵੀ ਹੋਏ, ਜਿਹਦੇ ਨਾਲ ਮੱਛਰ, ਮੱਖੀਆਂ ਔਰ ਜਿਹੜਾ ਵੀ ਇਹੋ ਜਿਹੀ ਕੋਈ ਚੀਜ਼ਾਂ ਨੇ, ਲੋਕਾਂ ਨੂੰ ਕੋਈ ਬਿਮਾਰੀਆਂ ਨਾ ਆਉਣ। ਸੋ ਉਹ ਵੀ ਫੋਗਿੰਗ 'ਚ ਅੱਜ ਤੁਹਾਨੂੰ ਤੁਸੀਂ ਸ਼ਾਮ ਨੂੰ ਕਾਈਂਡਲੀ, ਅਸੀਂ ਵੀ ਹੋਵਾਂਗੇ, ਤੁਸੀਂ ਵੀ ਆ ਕੇ ਦੇਖੋ ਕਿ ਫੋਗਿੰਗ ਵੀ ਸ਼ੁਰੂ ਹੋਏਗੀ। ਮੈਂ ਆਪਣੇ ਸਾਰੇ ਮੈਂਬਰ ਸਾਹਿਬਾਨ ਨੂੰ ਵਿਸ਼ਵਾਸਨ ਦਿਲਵਾਉਂਦਾ ਵਾਂ ਕਿ ਇਹ ਕੰਮ ਵਿਜ਼ੀਬਲੀ ਦਿਖੇਗਾ ਔਰ ਅਸੀਂ ਜਿਹੜੀ ਰਿਪਰੈਜ਼ੈਂਟੇਸ਼ਨ ਦਿੱਤੀ ਹੈ, ਸਾਡੀਆਂ ਗੱਲਾਂ, ਹਰ ਗੱਲ, ਮਤਲਬ ਕੋਈ ਵੀ ਇਹੋ ਜਿਹਾ ਪੁਆਇੰਟ ਮੈਂ ਬਾਹਰ ਆ ਕੇ ਇਹ ਨਹੀਂ ਕਹਿ ਸਕਦਾ ਕਿ ਜੀ ਇਹ ਗੱਲ ਉਹਨਾਂ ਨੇ ਨਹੀਂ ਮੰਨੀ। ਸਾਰੀ ਗੱਲਾਂ DC ਮੈਮ ਨੇ ਮੰਨੀਆਂ ਨੇ ਔਰ ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ।
ਪਰ ਵਪਾਰ ਦਾ ਸਰ ਕਿੰਨਾ ਕੁ ਨੁਕਸਾਨ ਸਮਝਦੇ ਹੋ? ਕਿਉਂਕਿ ਇੰਨਾ ਉੱਥੇ ਮਾੜਾ ਹਾਲਤ ਹੈ, ਉੱਥੇ ਪਹੁੰਚਣਾ ਵੀ ਸ਼ਾਇਦ ਲੋਕਾਂ ਵਾਸਤੇ ਬਹੁਤ ਮੁਸ਼ਕਲ ਹੁੰਦਾ ਹੋਵੇਗਾ, ਕਿਉਂਕਿ ਸਾਰੇ ਜ਼ਿਲ੍ਹੇ ਅੰਦਰ ਜਿੰਨੀ ਵੀ ਲਾਗੇ ਲਾਗੇ ਜਿੰਨੇ ਵੀ ਪਿੰਡ ਹੈਗੇ ਨੇ, ਸਾਰੀ ਸਪਲਾਈ ਜਿਹੜੀ ਸਬਜ਼ੀ ਦੀ ਇੱਥੋਂ ਜਾਂਦੀ ਹੈ।
ਸਰ, ਸਬਜ਼ੀ ਦੀ ਸਪਲਾਈ ਸਿਰਫ ਲਾਗੇ ਵਾਲੇ ਪਿੰਡਾਂ ਨੂੰ ਨਹੀਂ ਜਾਂਦੀ ਜੀ, ਸਬਜ਼ੀ ਦੀ ਸਪਲਾਈ ਸਾਰੇ ਆਸ-ਪਾਸ ਸ਼ਹਿਰਾਂ ਨੂੰ ਜਾਂਦੀ ਹੈ। ਬਾਕੀ ਗੱਲ ਤੇ ਛੱਡ ਦਿਓ, ਅਸੀਂ ਸਿਰਫ ਦੋ ਹਰਫੀ ਗੱਲ ਉਹਨਾਂ ਨੂੰ ਇਹ ਕਹੀ ਹੈ ਕਿ ਜੀ ਅਸੀਂ ਗੁਰੂ ਦੀ ਨਗਰੀ, ਸਭ ਗੁਰਦੁਆਰੇ ਸਾਹਿਬ, ਸਭ ਮੰਦਿਰਾਂ 'ਚ, ਸਭ ਘਰਾਂ 'ਚ, ਸਭ 'ਚ ਸਾਡੇ ਆਪਣੇ ਬੱਚੇ, ਅਫਸਰਾਂ ਦੇ ਬੱਚੇ ਇੱਥੋਂ ਹੀ ਰੋਟੀ ਖਾਂਦੇ ਆ। ਇਸ ਗੱਲ ਨੂੰ ਸੁਣ ਕੇ ਉਹਨਾਂ ਨੇ ਸਾਨੂੰ ਅਸ਼ੋਰ ਕੀਤਾ ਕਿ ਇਹ ਸਿਚੁਏਸ਼ਨ ਜਿਹੜੀ ਹੈਗੀ ਹੈ, ਅਗਲੇ 2, 4, 5 ਦਿਨਾਂ ਦੇ ਅੰਦਰ ਹੀ ਚੇਂਜ ਕਰ ਦਿੱਤੀ ਜਾਵੇਗੀ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ।